ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਕਿ ਜੁਲਾਈ ਅਤੇ ਅਗਸਤ ਮਹੀਨੇ ਵਿੱਚ ਇਹ ਦੋ ਚੀਜ਼ਾਂ ਦਾ ਦਾਨ ਕਦੇ ਨਾ ਕਰੋ। ਉਹ ਦੋ ਚੀਜ਼ਾਂ ਕਿਹੜੀਆਂ ਨੇ, ਆਓ ਉਸ ਬਾਰੇ ਜਾਣਦੇ ਹਾਂ। ਆਪਾਂ ਸਭ ਨੂੰ ਭੁੱਲ ਕੇ ਵੀ ਇਹ ਦੋ ਚੀਜ਼ਾਂ ਦਾ ਦਾਨ ਕਦੇ ਨਹੀਂ ਕਰਨਾ ਚਾਹੀਦਾ। ਇਹ ਦੋ ਚੀਜ਼ਾਂ ਆਪਣੇ ਘਰ ਗਰੀਬੀ ਲੈ ਆਉਂਦੀਆਂ ਨੇ ਤੇ ਮਾਇਆ ਆਪਣਾ ਫਿਰ ਸਾਥ ਛੱਡ ਜਾਂਦੀ ਹੈ। ਉਂਝ ਆਪਾਂ ਸਭ ਜਾਣਦੇ ਹਾਂ, ਦਾਨ ਕਰਨਾ ਪੁੰਨ ਦਾ ਕੰਮ ਹੈ ਤੇ ਦਾਨ ਨੂੰ ਸਭ ਧਰਮਾਂ ਦੇ ਵਿੱਚ ਬੜਾ ਮਹੱਤਵਪੂਰਨ ਵੀ ਮੰਨਿਆ ਗਿਆ। ਪਰ ਦਾਨ ਕਰਦੇ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਤੁਸੀਂ ਦਾਨ ਜੋ ਕਰ ਰਹੇ ਹੋ, ਇਸ ਦਾ ਤੁਹਾਡੇ ਤੇ ਕੀ ਅਸਰ ਹੋਵੇਗਾ। ਕਈ ਵਾਰ ਗਲਤ ਚੀਜ਼ ਦਾਨ ਕਰਨ ਨਾਲ ਆਪਾਂ ਕੰਗਾਲ ਹੋ ਜਾਂਦੇ ਹਾਂ। ਆਪਾਂ ਕਈ ਵਾਰ ਐਵੇਂ ਦੀਆਂ ਚੀਜ਼ਾਂ ਦਾ ਦਾਨ ਕਰ ਬੈਠਦੇ ਹਾਂ ਜੋ ਆਪਣਾ ਨੁਕਸਾਨ ਕਰ ਦਿੰਦੀਆਂ ਨੇ। ਫਿਰ ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਨੇ ਜੋ ਪੁੰਨ ਦੀ ਥਾਂ ਆਪਣਾ ਨੁਕਸਾਨ ਕਰ ਦਿੰਦੀਆਂ ਨੇ। ਸੰਗਤ ਜੀ, ਅੱਗੇ ਵਧਣ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ, ਤਾਂ ਕਿ ਵਾਹਿਗੁਰੂ ਜੀ ਤੁਹਾਡੇ ਤੇ ਹਮੇਸ਼ਾ ਕਿਰਪਾ ਬਣਾਈ ਰੱਖਣ ਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਤੁਸੀਂ ਪਵਿੱਤਰ ਕਰੋ। ਫਿਰ ਆਓ ਅੱਜ ਦੇ ਕਥਾ ਦੇ ਵਿਸ਼ੇ ਤੇ ਸਾਂਝ ਪਾਉਂਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਨਾ ਬੜਾ ਜ਼ਿਆਦਾ ਧਰਮੀ ਸੀ। ਉਹ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਪਰਮਾਤਮਾ ਦਾ ਨਾਮ ਲੈਂਦਾ। ਉਸ ਤੋਂ ਬਾਅਦ ਉਹ ਦਾਨ ਪੁੰਨ ਕਰਦਾ। ਦਾਨ ਪੁੰਨ ਕਰਨ ਤੋਂ ਬਾਅਦ ਹੀ ਕੁਝ ਆਪਣੇ ਮੂੰਹ 'ਚ ਪਾਇਆ ਕਰਦਾ। ਇਸ ਤਰ੍ਹਾਂ ਰਾਜੇ ਨੇ ਨਾ ਪੂਰੇ ਨਗਰ 'ਚ ਐਲਾਨ ਕਰਤਾ ਕਿ ਮੈਂ ਅੰਮ੍ਰਿਤ ਵੇਲੇ ਦਾਨ ਕਰਦਾ ਤੇ ਜਿਸ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ ਉਹ ਅੰਮ੍ਰਿਤ ਵੇਲੇ ਆ ਕੇ ਤੇ ਮੇਰੇ ਤੋਂ ਲੈ ਜਾਵੇ। ਇਹ ਖਬਰ ਜਦੋਂ ਰਾਜੇ ਦੇ ਪੂਰੇ ਇਲਾਕੇ 'ਚ ਜਾ ਕੇ ਸਭ ਨੂੰ ਪਤਾ ਲੱਗੀ ਤੇ ਜਿਸ ਨੂੰ ਜਿਸ ਚੀਜ਼ ਦੀ ਜ਼ਰੂਰਤ ਸੀ ਉਹ ਅੰਮ੍ਰਿਤ ਵੇਲੇ ਹੀ ਰਾਜੇ ਦੇ ਮਹਿਲ ਦੇ ਬਾਹਰ ਲਾਈਨਾਂ ਲਗਾ ਲੈਂਦੇ ਤੇ ਰਾਜਾ ਵੀ ਉਹਨਾਂ ਨੂੰ ਬੜਾ ਦਾਨ ਪੁੰਨ ਕਰਦਾ। ਉਸੇ ਨਗਰ 'ਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹਨੇ ਲੋਕਾਂ ਦੇ ਘਰ ਜਜਮਾਨੀ ਕਰਿਆ ਕਰਦਾ ਤੇ ਉਸ ਤੋਂ ਬਾਅਦ ਉਹ ਜੋ ਵੀ ਮਿਲਦਾ ਉਹ ਘਰ ਲਿਜਾ ਕੇ ਤੇ ਆਪਣੀ ਪਤਨੀ ਨੂੰ ਦੇ ਦਿੰਦਾ। ਦੋਨੋਂ ਰਿੰਨ੍ਹ ਪਕਾ ਕੇ ਤੇ ਖਾ ਲੈਂਦੇ। ਅੱਜ ਜਦੋਂ ਰਾਜੇ ਦਾ ਐਲਾਨ ਹੋਇਆ ਕਿ ਜਿਸ ਨੂੰ ਜੋ ਚੀਜ਼ ਦੀ ਜ਼ਰੂਰਤ ਹੈ ਉਹ ਮੇਰੇ ਕੋਲ ਆ ਕੇ ਤੇ ਲੈ ਜਾਵੇ। ਹੁਣ ਉਹਦੀ ਪਤਨੀ ਕਹਿਣ ਲੱਗੀ, ਸਾਰਾ ਨਗਰ ਆਪਣੀਆਂ ਜ਼ਰੂਰਤਾਂ ਲਈ ਰਾਜੇ ਦੇ ਕੋਲ ਜਾ ਰਿਹਾ ਤੇ ਤੁਸੀਂ ਵੀ ਰਾਜੇ ਦੇ ਕੋਲ ਜਾਓ।
ਉਹਨੇ ਕਿਹਾ, ਭਾਗਵਾਨੇ, ਜਿੰਨਾ ਆਪਾਂ ਨੂੰ ਚਾਹੀਦਾ ਓਨਾ ਆਪਾਂ ਨੂੰ ਮਿਲ ਜਾਂਦਾ, ਫਿਰ ਰਾਜੇ ਦੇ ਕੋਲ ਜਾਣ ਦੀ ਕੀ ਜ਼ਰੂਰਤ ਹੈ? ਉਹਨੇ ਕਿਹਾ, ਨਹੀਂ, ਕਦੋਂ ਤੱਕ ਆ ਚੌਲ ਹੀ ਰਿੰਨ੍ਹ ਕੇ ਖਾਂਦੇ ਰਵਾਂਗੇ? ਤੁਸੀਂ ਰਾਜੇ ਦੇ ਕੋਲ ਜਾਓ ਕਿ ਐਸਾ ਕੁਝ ਮੰਗ ਕੇ ਲੈ ਕੇ ਆਓ ਕਿ ਤਿੰਨ ਡੰਗ ਦਾ ਪ੍ਰਸ਼ਾਦਾ ਸੋਹਣਾ ਖਾ ਸਕੀਏ। ਉਹਨੇ ਅੱਗੋਂ ਮਨਾ ਕਰਤਾ। ਉਹਦੀ ਪਤਨੀ ਨੇ ਦੋ ਦਿਨ ਪ੍ਰਸ਼ਾਦਾ ਨਾ ਖਾਧਾ। ਹਾਰ ਥੱਕ ਕੇ ਤੇ ਉਸ ਨੂੰ ਰਾਜੇ ਦੇ ਕੋਲ ਜਾਣਾ ਪਿਆ। ਜਦੋਂ ਰਾਜਾ ਪਹੁੰਚਿਆ ਰਾਜੇ ਦੇ ਕੋਲ, ਹੁਣ ਉਹ ਰਾਜਾ ਅੰਮ੍ਰਿਤ ਵੇਲੇ ਦਾਨ ਕਰਦਾ ਸੀ, ਉਸ ਤੋਂ ਬਾਅਦ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਹੋਇਆ ਜਾਇਆ ਕਰਦਾ ਸੀ। ਹੁਣ ਜਦੋਂ ਇਹ ਮਨੁੱਖ ਉਸ ਥਾਂ ਤੇ ਪਹੁੰਚਿਆ ਤਾਂ ਰਾਜਾ ਉਸ ਸਮੇਂ ਤਿੱਖੜ ਦੁਪਹਿਰ ਸੀ ਤੇ ਰਾਜੇ ਨੂੰ ਘੋੜਿਆਂ ਦਾ ਬੜਾ ਜ਼ਿਆਦਾ ਸ਼ੌਂਕ ਸੀ। ਰਾਜੇ ਨੇ ਰਾਜੇ ਦੇ ਮਹਿਲ ਤੇ ਜਾ ਕੇ ਉਹ ਨੇਕ ਮਨੁੱਖ ਨੇ ਕਿਹਾ ਵੀ ਮੈਂ ਰਾਜੇ ਨੂੰ ਮਿਲਣਾ। ਹੁਣ ਦਰਬਾਰੀ ਸਿੱਧਾ ਉਹਨੂੰ ਅਸਤਬਲ, ਘੋੜਿਆਂ ਦੇ ਅਸਤਬਲ 'ਚ ਲੈ ਕੇ ਤੇ ਚਲੇ ਗਿਆ। ਉੱਥੇ ਰਾਜੇ ਨੇ ਉਹਨੂੰ ਨਮਸਕਾਰ ਕੀਤਾ। ਰਾਜਾ ਕਹਿੰਦਾ, ਦੱਸੋ ਜੀ। ਉਹਨੇ ਕਿਹਾ ਵੀ ਮੈਂ ਦਾਨ ਲੈਣ ਆਇਆ ਵਾਂ। ਰਾਜਾ ਕਹਿੰਦਾ, ਮੈਂ ਸਿਰਫ ਅੰਮ੍ਰਿਤ ਵੇਲੇ ਦਾਨ ਕਰਦਾ ਤੇ ਇਸ ਸਮੇਂ ਮੈਂ ਆਪਣੇ ਘੋੜਿਆਂ ਦੇ ਅਸਤਬਲ 'ਚ ਹਾਂ, ਮੇਰੇ ਤਨ ਤੇ ਤਾਂ ਪੂਰੇ ਵਸਤਰ ਵੀ ਨਹੀਂ ਹੈਗੇ ਵੀ ਮੈਂ ਤੁਹਾਨੂੰ ਕੁਛ ਦਾਨ ਕਰ ਸਕਾਂ। ਤੁਸੀਂ ਕੱਲ੍ਹ ਅੰਮ੍ਰਿਤ ਵੇਲੇ ਆ ਜਾਇਓ ਤੇ ਮੈਂ ਦਾਨ ਜੋ ਮੰਗੋਗੇ ਉਹ ਦੇ ਦੇਵਾਂਗਾ। ਉਹਨੇ ਕਿਹਾ, ਨਹੀਂ। ਨੇਕ ਮਨੁੱਖ ਕਹਿੰਦਾ, ਨਹੀਂ ਰਾਜਾ, ਮੈਂ ਦੁਬਾਰਾ ਨਹੀਂ ਆ ਸਕਦਾ, ਜੋ ਵੀ ਤੂੰ ਦੇਣਾ ਮੈਨੂੰ ਹੁਣ ਹੀ ਦੇ ਦੇ। ਉੱਥੇ ਜਿਹੜੇ ਘੋੜਿਆਂ ਦੀ ਦੇਖ ਰੇਖ ਕਰਦੇ ਸੀ ਨਾ, ਉਹ ਹੱਸ ਕੇ ਕਹਿੰਦੇ, ਰਾਜਾ, ਫਿਰ ਇਸ ਸਮੇਂ ਤੇ ਘੋੜਿਆਂ ਦੀ ਲੇਦੀ ਏ ਤੇ ਘੋੜਿਆਂ ਦੀ ਲੇਦੀ ਦੇ ਦਿਓ। ਰਾਜੇ ਦੇ ਮਨ 'ਚ ਪਤਾ ਨਹੀਂ ਕੀ ਓੜਿਆ ਤੇ ਉਹ ਨੇਕ ਮਨੁੱਖ ਵੀ ਕਹਿੰਦਾ, ਰਾਜਨ, ਇਹੀ ਦੇ ਦਿਓ। ਰਾਜੇ ਨੇ ਇੱਕ ਬੱਠਲ ਭਰਿਆ ਘੋੜੇ ਦੀ ਲਿੱਦ ਦਾ ਤੇ ਉਹ ਜਿਹੜਾ ਸਾਹਮਣੇ ਨੇਕ ਮਨੁੱਖ ਖੜਾ ਸੀ ਉਹਦੀ ਝੋਲੀ ਦੇ ਵਿੱਚ ਪਾ ਦਿੱਤਾ। ਹੁਣ ਉਹ ਵੀ ਸੱਤ ਬਚਨ ਕਰਕੇ ਨੇਕ ਮਨੁੱਖ ਲੈ ਗਿਆ। ਜਦੋਂ ਘਰ ਲੱਗਿਆ ਨਾ ਤੇ ਉਹਨੇ ਆਪਣੀ ਪਤਨੀ ਨੂੰ ਕਿਹਾ ਵੀ ਥੋੜ੍ਹਾ ਜਿਹਾ ਥਾਂ ਲਿੰਬ, ਤੇ ਉਸ ਤੋਂ ਬਾਅਦ ਉਹਦੀ ਪਤਨੀ ਕਹਿੰਦੀ ਵੀ ਐਡੀ ਝੋਲੀ ਭਰੀ ਏ, ਪਤਾ ਨਹੀਂ ਕਿੰਨਾ ਖਜ਼ਾਨਾ ਮਿਲਿਆ। ਉਹਨੇ ਜਦੋਂ ਬਾਹਰ ਥਾਂ ਲਿੰਬਿਆ ਤਾਂ ਉੱਤੇ ਉਹਨਾਂ ਉਹਨਾਂ ਦਾ ਉੱਤੇ ਜਦੋਂ ਉਹਨਾਂ ਲਿੱਦ ਪਾ ਦਿੱਤੀ। ਹੁਣ ਉਹ ਕਹਿੰਦੀ ਵੀ ਇਹ ਕੀ? ਕਹਿੰਦੇ, ਰਾਜੇ ਨੇ ਮੈਨੂੰ ਇਹ ਹੀ ਦਿੱਤਾ, ਤੇਰੇ ਕਹਿਣ ਤੇ ਮੈਂ ਚਲਾ ਗਿਆ, ਹੁਣ ਮੈਂ ਦੁਬਾਰਾ ਨਹੀਂ ਜਾਵਾਂਗੀ। ਉਹਦੀ ਪਤਨੀ ਨੇ ਵੀ ਦੁਬਾਰਾ ਨਾ ਕਿਹਾ। ਉਹਨਾਂ ਦਾ ਘਰ ਸਾਰੇ ਨਗਰ ਤੋਂ ਬਾਹਰ ਸੀ ਤੇ ਪਹਿਲਾਂ ਹਰ ਨਗਰ ਦੇ ਨਾਲ ਇੱਕ ਸੰਘਣਾ ਜੰਗਲ ਹੋਇਆ ਕਰਦਾ ਸੀ। ਹੁਣ ਨਾ ਉਹ ਜਿਹੜੇ ਸਨ ਉਹ ਰੋਜ਼ ਉਸ ਥਾਂ ਤੇ ਬੈਠ ਕੇ ਨਾਮ ਜਪਿਆ ਕਰਦੇ ਸਨ। ਜਿਸ ਨੂੰ ਜੋ ਜ਼ਰੂਰਤ ਹੁੰਦੀ ਉਹ ਉੱਥੋਂ ਆ ਕੇ ਤੇ ਉਹਨਾਂ ਤੋਂ ਪੁੱਛ ਗਿੱਛ ਕੇ ਚਲਾ ਜਾਇਆ ਕਰਦਾ। ਸ਼ਰਧਾ ਅਨੁਸਾਰ ਜੋ ਦਿੰਦਾ ਉਸ ਦੇ ਨਾਲ ਉਹ ਆਪਣਾ ਡੰਗ ਸਾਰ ਲੈਂਦੇ। ਇੱਕ ਦਿਨ ਨਾ ਰਾਜੇ ਦੇ ਮਨ 'ਚ ਆਇਆ ਵੀ ਮੈਂ ਆਪਣੇ ਜੰਗਲ ਦੇ ਵਿੱਚ ਸ਼ਿਕਾਰ ਜਿਹੜਾ ਖੇਡ ਕੇ ਆਉਣਾ। ਉਹ ਨਾ ਤੁਰਦਾ ਤੁਰਦਾ ਅੱਗੇ ਕਾਫੀ ਜੰਗਲ ਦੇ ਵਿੱਚ ਚਲਾ ਜਾਂਦਾ। ਨਾਲ ਹੁਣ ਸੈਨਿਕ ਮੰਤਰੀ ਵੀ ਹੁੰਦੇ ਨੇ, ਉਹ ਸਧਾਰਨ ਕੱਪੜੇ ਪਾਏ ਹੁੰਦੇ ਨੇ। ਅੱਗੇ ਜਾ ਕੇ ਦੇਖਦੇ ਅੱਧੇ ਤੋਂ ਵੱਧ ਜੰਗਲ ਘੋੜੇ ਦੀ ਲਿੱਦ ਨਾਲ ਭਰਿਆ ਪਿਆ। ਰਾਜਾ ਕਹਿੰਦਾ, ਘੋੜਾ ਇੱਥੇ ਕੋਈ ਦਿਸਦਾ ਨਹੀਂ, ਅੱਧੇ ਤੋਂ ਵੱਧ ਜੰਗਲ ਇੱਥੇ ਘੋੜੇ ਦੀ ਲਿੱਦ ਨਾਲ ਭਰਿਆ ਪਿਆ। ਹੁਣ ਜਿੱਧਰ ਜਿੱਧਰ ਨੂੰ ਲਿੱਦ ਵਧੀ ਜਾਵੇ ਉਧਰ ਉਧਰ ਤੁਰਨਾ ਆਰੰਭ ਕੀਤਾ। ਹੁਣ ਉਹ ਕੁਟੀਆ ਦੇ ਕੋਲ ਆ ਕੇ ਨਾ ਘੋੜਿਆਂ ਦੀ ਲਿੱਦ ਉੱਥੇ ਖਤਮ ਹੋ ਗਈ।
ਉਹ ਕਹਿੰਦਾ, ਅੱਧਾ ਜੰਗਲ ਭਰਿਆ ਪਿਆ ਲਿੱਦ ਦੇ ਨਾਲ ਤੇ ਮੈਨੂੰ ਲੱਗਦਾ ਵੀ ਇਹ ਕੁਟੀਆ ਦੇ ਇੱਥੇ ਆਸ-ਪਾਸ ਬੜੇ ਸਾਰੇ ਘੋੜੇ ਹੋਣੇ ਨੇ। ਹੁਣ ਉਹ ਜਿਹੜਾ ਨੇਕ ਮਨੁੱਖ ਸੀ, ਉਸ ਸਮੇਂ ਉਹ ਨਾਮ ਜਪਦਾ ਪਿਆ ਸੀ। ਜਦੋਂ ਨਾਮ ਜਪਿਆ ਤੇ ਉਹ ਹੁਣ ਰਾਜਾ ਜਿਹੜਾ ਸੀ ਤੇ ਮੰਤਰੀ ਤੇ ਸਾਰੇ ਜਣੇ ਕੋਲ ਬਹਿ ਗਏ। ਉਹ ਨਾ ਹੁਣ ਇੰਤਜ਼ਾਰ ਕਰਨ ਲੱਗੇ ਵੀ ਨੇਕ ਮਨੁੱਖ ਕਦੋਂ ਅੱਖਾਂ ਖੋਲ੍ਹੇ ਤੇ ਕਦੋਂ ਇਸ ਤੋਂ ਸਵਾਲ ਕਰੀਏ। ਕੁਝ ਸਮੇਂ ਬਾਅਦ ਨੇਕ ਮਨੁੱਖ ਨੇ ਨਾ ਅੱਖਾਂ ਖੋਲ੍ਹੀਆਂ। ਜਦੋਂ ਅੱਖਾਂ ਖੋਲ੍ਹੀਆਂ ਤੇ ਹੁਣ ਨਾ ਉਹ ਉਹਨੂੰ ਪੁੱਛਦੇ ਵੀ ਉਹਨਾਂ ਨਮਸਕਾਰ ਕੀਤੀ। ਰਾਜਾ ਕਹਿੰਦਾ, ਸੰਤ ਜੀ, ਤੁਸੀਂ ਭਲੇ ਪੁਰਖੋ ਵੀ ਤੁਸੀਂ ਇੱਥੇ ਘੋੜੇ ਰੱਖੇ ਨੇ? ਉਹ ਕਹਿੰਦੇ, ਜੀ ਨਹੀਂ, ਅਸੀਂ ਘੋੜੇ ਤਾਂ ਨਹੀਂ ਰੱਖੇ। ਉਹ ਕਹਿੰਦੇ, ਫਿਰ ਇੰਨੀ ਜ਼ਿਆਦਾ ਇਹ ਲਿੱਦ ਕਿੱਥੋਂ ਆਈ? ਉਹ ਕਹਿਣ ਲੱਗੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਾਂ ਜਦੋਂ ਕੁਝ ਵੀ ਦਾਨ ਕਰਦੇ ਹਾਂ ਨਾ, ਉਹ ਚੀਜ਼ ਰੋਜ਼ ਸੌ ਗੁਣਾ ਹੋ ਕੇ ਵੱਧਦੀ ਫੁੱਲਦੀ ਹੈ ਤੇ ਉਹ ਅਗਲੇ ਦਿਨ ਉਹ ਸੌ ਗੁਣਾ ਨੂੰ ਵਿਆਜ ਸਮੇਤ ਹੋਰ ਵੱਧਦੀ ਫੁੱਲਦੀ ਹੈ। ਤੇ ਇਸ ਨਗਰ ਦੇ ਰਾਜੇ ਨੇ ਮੈਨੂੰ ਨਾ ਘੋੜਿਆਂ ਦੀ ਲਿੱਦ ਦਿੱਤੀ ਸੀ। ਹੁਣ ਉਸ ਲਿੱਦ ਜਿਹੜੀ ਦਿੱਤੀ ਹੈ, ਜੇ ਤੇ ਆਪਾਂ ਕਿਸੇ ਨੂੰ ਦਾਨ ਦੇਈਏ ਤੇ ਉਹ ਦਾਨ ਦੀ ਵਰਤੋਂ ਕਰੇ ਤੇ ਉਹ ਦਾਨ ਵੱਧਦਾ ਫੁੱਲਦਾ ਤੇ ਉਹਨੂੰ ਜਾ ਕੇ ਪੁੰਨ ਲੱਗਦਾ, ਤੇ ਜਿਹੜੀ ਆਪਾਂ ਨੂੰ ਚੀਜ਼ ਦਿੱਤੀ ਹੈ ਉਹਦੀ ਵਰਤੋਂ ਦੀ ਹੀ ਨਹੀਂ ਹੈਗੀ ਤੇ ਉਹ ਉਹ ਉਵੇਂ ਹੀ ਪਈ ਰਹਿੰਦੀ ਹੈ, ਤਾਂ ਉਹ ਚੀਜ਼ ਜਿਹੜੀ ਵੱਧਦੀ ਫੁੱਲਦੀ ਹੈ ਨਾ, ਤਾਂ ਉਸੇ ਮਨੁੱਖ ਦੇ ਕੋਲ ਵਾਪਸ ਜਾਂਦੀ ਹੈ। ਇਸ ਨਗਰ ਦੇ ਰਾਜੇ ਨੇ ਮੈਨੂੰ ਘੋੜਿਆਂ ਦੀ ਲਿੱਦ ਦਿੱਤੀ ਸੀ, ਇਹ ਮੇਰੇ ਕਿਸੇ ਕੰਮ ਦੀ ਨਹੀਂ ਸੀ, ਮੈਨੂੰ ਲਿਆ ਕੇ ਇੱਥੇ ਰੱਖਤਾ। ਹੁਣ ਇਹ ਦਾਨ ਦਿੱਤਾ ਸੀ ਉਹਨੇ, ਇਹ ਰੋਜ਼ ਸੌ ਗੁਣਾ ਹੁੰਦਾ ਤੇ ਅਗਲੇ ਦਿਨ ਉਹ ਸੌ ਗੁਣਾ ਨੂੰ ਵਿਆਜ ਲੱਗ ਕੇ ਤੇ ਵਾਧਾ ਫੁੱਲਦਾ ਪਿਆ। ਉਹ ਕਹਿੰਦੇ ਵੀ ਇਹ ਫਿਰ ਇਹਦਾ ਕੀ ਹੋਵੇਗਾ? ਉਹ ਕਹਿੰਦੇ, ਰਾਜਨ ਨੇ ਮੈਨੂੰ ਦਿੱਤੀ ਹੈ, ਜੇ ਤੇ ਮੈਂ ਵਰਤਦਾ ਉਹਨੂੰ ਪੁੰਨ ਲੱਗਦਾ, ਹੁਣ ਮੈਂ ਵਰਤਿਆ ਨਹੀਂ, ਇਹ ਵੱਧਦੀ ਫੁੱਲਦੀ ਪਈ ਹੈ, ਹੁਣ ਇਹ ਰਾਜੇ ਨੂੰ ਖਾਣੀ ਪੈਣੀ ਹੈ। ਇਹ ਗੱਲ ਸੁਣ ਕੇ ਤੇ ਉਹਨਾਂ ਦੇ ਪੈਰੀਂ ਪੈ ਗਿਆ। ਕਹਿੰਦਾ, ਉਹ ਰਾਜਾ ਤੇ ਮੈਂ ਹੀ ਹਾਂ, ਪਰ ਹੋਇਆ ਸਭ ਕੁਝ ਮੇਰੇ ਨਾਲ, ਮੇਰੇ ਤੋਂ ਗਲਤੀ ਨਾਲ ਏ, ਮੈਂ ਗਲਤੀ ਨਾਲ ਇਹ ਦਾਨ ਕਰ ਬੈਠਾ। ਤਾਂ ਉਹ ਜਿਹੜਾ ਨੇਕ ਮਨੁੱਖ ਭਲਾ ਪੁਰਖ ਉਹ ਸੰਤ ਫਕੀਰ ਸਨ, ਉਹ ਕਹਿਣ ਲੱਗੇ ਵੀ ਦੇਖ, ਜਦੋਂ ਆਪਾਂ ਕਿਸੇ ਨੂੰ ਦਾਨ ਕਰਦੇ ਹਾਂ, ਜਿਹੜੀ ਉਹਦੀ ਜ਼ਰੂਰਤ ਦੀ ਚੀਜ਼ ਹੈ ਉਸ ਨੂੰ ਵਰਤਦਾ, ਤਾਂ ਉਹ ਜਿਹੜਾ ਦਾਨ ਹੈ ਉਹ ਫਲਦਾ ਫੁੱਲਦਾ, ਜ਼ਿੰਦਗੀ ਦੇ ਤਮਾਮ ਦੁੱਖ ਪਰੇਸ਼ਾਨੀਆਂ ਨੇ ਨਾ ਉਹ ਦੂਰ ਕਰ ਦਿੰਦਾ ਤੇ ਵਹੀ ਖਾਤੇ 'ਚ ਪੁੰਨ ਲਿਖੇ ਜਾਂਦੇ ਨੇ। ਜਦੋਂ ਆਪਾਂ ਕੋਈ ਆਪਾਂ ਕਈ ਵਾਰ ਕੀ ਕਰਦੇ ਹਾਂ, ਆਪਣੇ ਜਿਹੜੇ ਪੁਰਾਣੇ ਕੱਪੜੇ ਹੁੰਦੇ ਨੇ ਜੋ ਆਪਾਂ ਵਰਤੋਂ ਨਹੀਂ ਕਰਨੇ, ਉਹ ਕਿਸੇ ਨੂੰ ਦੇਤੇ, ਉਹ ਦਾਨ ਥੋੜ੍ਹਾ, ਉਹ ਤਾਂ ਤੁਹਾਡੇ ਵਰਤੋਂ ਦੀ ਨਹੀਂ ਸਨ ਤੇ ਇਸ ਕਰਕੇ ਤੁਸੀਂ ਉਹਨੂੰ ਦੇ ਦਿੱਤੇ। ਕਈ ਵਾਰ ਟੁੱਟੇ ਭਾਂਡੇ ਹੁੰਦੇ ਨੇ, ਉਹ ਆਪਾਂ ਅਗਲੇ ਨੂੰ ਦੇ ਦਿੰਦੇ ਹਾਂ, ਉਹ ਤੇ ਭਾਵੇਂ ਅਗਲੇ ਦੇ ਹੱਥ 'ਚ ਵੱਜ ਪੁੰਨ ਦੀ ਥਾਂ ਪਾਪ ਇਕੱਠੇ ਕਰ ਲਏ। ਟੁੱਟੀਆਂ ਚੱਪਲਾਂ ਦੇਤੀਆਂ ਜਾਂ ਆਪਣੀ ਵਰਤੋਂ ਦੀ ਨਹੀਂ ਚੀਜ਼ ਉਹ ਅੱਗੇ ਦੇਤੀ, ਉਹ ਚੀਜ਼ ਦਾਨ 'ਚ ਨਹੀਂ ਆਉਂਦੀ। ਦਾਨ ਉਹ ਹੈ ਜਿਸ ਚੀਜ਼ ਦੀ ਅਗਲੇ ਨੂੰ ਜ਼ਰੂਰਤ ਹੈ ਤੇ ਆਪਾਂ ਉਹਨੂੰ ਦਿੱਤੀ ਹੈ। ਜਿਵੇਂ ਦਵਾਈਆਂ ਦਾ ਦਾਨ ਹੋ ਗਿਆ, ਅੰਨ ਦਾ ਦਾਨ ਹੋ ਗਿਆ, ਉਹਨੇ ਸਰੀਰ ਢੱਕਿਆ ਉਹਦਾ ਦਾਨ ਹੋ ਗਿਆ। ਜਿਹੜੀਆਂ ਚੀਜ਼ ਅਗਲੇ ਦੀ ਜ਼ਰੂਰਤ ਹੈ ਉਸ ਚੀਜ਼ ਦਾ ਦਾਨ ਹੈ। ਹੁਣ ਉਹ ਕਹਿੰਦਾ ਵੀ ਦੱਸੋ ਇੰਨੀ ਲਿੱਦ ਮੈਂ ਕਿਵੇਂ ਖਾ ਸਕਦਾ? ਉਹ ਨੇਕ ਮਨੁੱਖ ਸੰਤ ਫਕੀਰ ਕਹਿਣ ਲੱਗੇ ਵੀ ਕੋਈ ਨਾ, ਇਸ ਜਨਮ ਨਹੀਂ ਖਾਧੀ ਗੀ ਤੇ ਅਗਲੇ ਜਨਮ ਖਾ ਲਈ, ਚੁਗਣੀ ਤੇ ਤੈਨੂੰ ਖਾਣੀ ਤੇ ਤੈਨੂੰ ਪੈਣੀ ਹੋਈ ਹੈ।
ਜਦੋਂ ਇਹ ਗੱਲ ਸੁਣੀ ਨਾ ਤਾਂ ਉਹ ਬੜਾ ਜ਼ਿਆਦਾ ਪਰੇਸ਼ਾਨ ਹੋ ਗਿਆ। ਉਹ ਕਹਿਣ ਲੱਗਾ, ਜੀ ਮੈਂ ਤਾਂ ਚੰਗੇ ਕੰਮ ਲਈ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਦਾਨ ਕਰਦਾ ਤੇ ਫੇਰ ਹੀ ਕੁਝ ਖਾਂਦਾ ਪੀਂਦਾ। ਹੁਣ ਨੇਕ ਮਨੁੱਖ ਸੰਤ ਫਕੀਰ ਨੂੰ ਆਇਆ ਵੀ ਹੈ ਤੇ ਭਲਾ ਪੁਰਖ ਹੀ ਏ। ਉਹਨਾਂ ਕਿਹਾ ਵੀ ਹਰੇਕ ਕੰਮ ਨਾ ਹਰੇਕ ਚੀਜ਼ ਜੁਗਤ ਨਾਲ ਹੱਲ ਹੋ ਜਾਂਦੀ। ਕਹਿੰਦੇ ਇੱਕ ਕੰਮ ਕਰੀਂ, ਤੇਰੇ ਨਗਰ ਦੇ ਵਿੱਚ ਜਿਹੜਾ ਤੂੰ ਜੋਤਿਸ਼ ਰੱਖਿਆ ਹੋਇਆ ਨਾ, ਉਹਦੀ ਇੱਕ ਧੀ ਏ, ਤੂੰ ਉਹਦੇ ਘਰ ਜਾ, ਉਹਦੀ ਧੀ ਨੂੰ ਉਹ ਸਾਰੇ ਨਗਰ ਦੇ ਸਾਹਮਣੇ ਉਹਦੀ ਬਾਂਹ ਫੜ ਜਾਂ ਫਿਰ ਉਹਨੂੰ ਬੁਲਾਵਾ ਦੇ ਤੇ ਉਹਨੂੰ ਆਪਣੇ ਪਿੱਛੇ ਪਿੱਛੇ ਤੁਰਨ ਲਈ ਮਹਿਲ 'ਚ ਲੈ ਕੇ ਤੇ ਚਲਾ ਜਾ। ਹੁਣ ਉਹ ਜਾਂਦਾ ਤੇ ਜਾ ਕੇ ਜਦੋਂ ਜੋਤਿਸ਼ ਦੇ ਘਰ ਗਿਆ ਤੇ ਉਹਨੇ ਜਦੋਂ ਆਵਾਜ਼ ਮਾਰੀ ਜੋਤਿਸ਼ ਨੂੰ ਤੇ ਜੋਤਿਸ਼ ਕਹਿੰਦਾ ਵੀ ਤੁਸੀਂ ਕਿਉਂ ਆਏ, ਮੈਨੂੰ ਦੱਸ ਦਿੰਦੇ ਮੈਂ ਆ ਜਾਂਦਾ। ਉਹਨੇ ਕਿਹਾ, ਜੀ ਮੈਂ ਚਾਹੁੰਦਾ ਵੀ ਤੁਹਾਡੀ ਧੀ ਅੱਜ ਸਾਡੇ ਨਾਲ ਰਾਜ ਮਹਿਲ 'ਚ ਚੱਲੇ। ਉਹ ਜਦੋਂ ਉਹ ਹੁਣ ਜੋਤਿਸ਼ ਕੁਛ ਆਖ ਤੇ ਸਕਿਆ ਨਾ, ਉਹਦੀ ਧੀ ਵੀ ਉਹਦੇ ਪਿੱਛੇ ਪਿੱਛੇ ਤੁਰ ਪਈ। ਹੁਣ ਇਹ ਨਾ ਸਾਰੇ ਨਗਰ ਦੇ ਲੋਕਾਂ ਨੇ ਵੇਖਿਆ ਵੀ ਜੋਤਿਸ਼ ਦੀ ਧੀ ਨੂੰ ਰਾਜਾ ਰਾਜ ਮਹਿਲ ਦੇ ਵਿੱਚ ਲੈ ਕੇ ਗਿਆ। ਜਦੋਂ ਰਾਜ ਮਹਿਲ 'ਚ ਲੈ ਕੇ ਗਿਆ ਨਾ ਤਾਂ ਉੱਥੇ ਰਾਣੀ ਨੂੰ ਕਿਹਾ ਵੀ ਇਹ ਅੱਜ ਆਪਣੇ ਘਰ ਆਈ ਏ, ਆਪਣੇ ਜੋਤਿਸ਼ ਦੀ ਧੀ ਏ, ਇਹਨੂੰ ਨਾ ਧੀਆਂ ਵਾਂਗ ਅੱਜ ਤੂੰ ਇਹਦਾ ਖਿਆਲ ਰੱਖਣਾ। ਇੰਨਾ ਕਹਿ ਕੇ ਤੇ ਚਲਾ ਗਿਆ। ਹੁਣ ਸਾਰੀ ਰਾਤ ਲੋਕ ਗੱਲਾਂ ਕਰਦੇ ਰਹੇ, ਕਹਿੰਦੇ ਵੀ ਅਸੀਂ ਤਾਂ ਇਹਨੂੰ ਸਮਝਿਆ ਸੀ ਇਹ ਬੜਾ ਜ਼ਿਆਦਾ ਚੰਗਾ ਏ, ਇਹ ਦਾਨ ਧਰਮ ਪੁੰਨ ਕਰਦਾ, ਪਰ ਇਹ ਤਾਂ ਰਾਜਾ ਬਦਕਾਰ ਨਿਕਲਿਆ। ਜਦੋਂ ਐਵੇਂ ਦੀਆਂ ਸਾਰੀ ਰਾਤ ਗੱਲਾਂ ਹੋਈਆਂ ਨਾ ਤਾਂ ਸਵੇਰੇ ਉੱਠ ਕੇ ਰਾਜੇ ਨੇ ਉਹਦੀ ਧੀ ਜਿਹੜੀ ਸੀ ਉਹ ਰਾਣੀ ਦੇ ਨਾਲ ਆ ਕੇ ਤੇ ਜੋਤਿਸ਼ ਦੇ ਘਰ ਉਹਨੇ ਉਹਨੂੰ ਛੱਡ ਦਿੱਤਾ ਤੇ ਆਪ ਹੁਣ ਰਾਣੀ ਨੂੰ ਕਿਹਾ ਵੀ ਤੂੰ ਘਰ ਜਾ, ਤੇ ਆਪ ਉਹ ਉਸ ਸੰਤ ਫਕੀਰ ਜੀ ਦੇ ਕੋਲ ਚਲਾ ਗਿਆ, ਉਹ ਨੇਕ ਮਨੁੱਖ ਦੇ ਕੋਲ ਚਲਾ ਗਿਆ। ਜਦੋਂ ਰਸਤੇ 'ਚ ਜਾਣ ਡਿਆ ਸੀ ਨਾ ਤੇ ਰਾਜੇ ਨੇ ਦੇਖਿਆ ਵੀ ਘੋੜੇ ਦੀ ਲਿੱਦ ਜਿਹੜੀ ਸੀ ਕਿਤੇ ਵੀ ਨਹੀਂ ਸੀ ਹੈਗੀ, ਬਸ ਉਹ ਇੱਕ ਬੱਠਲ ਜੋ ਰਾਜੇ ਨੇ ਦਾਨ ਕੀਤਾ ਸੀ ਉਹ ਹਜੇ ਵੀ ਕੰਧ ਦੇ ਨਾਲ ਪਿਆ ਸੀ। ਉਹ ਕੋਲ ਗਿਆ ਤੇ ਜਾ ਕੇ ਕਹਿੰਦਾ, ਸੰਤ ਫਕੀਰ ਜੀ, ਨੇਕ ਮਨੁੱਖੋ, ਭਲੇ ਪੁਰਖੋ, ਹਜੇ ਤਾਂ ਇਹ ਬੱਠਲ ਪਿਆ, ਇਹਦਾ ਕੀ ਕਰਾਂ? ਸੰਤ ਫਕੀਰ ਕਹਿਣ ਲੱਗੇ, ਖਾਣੀ ਤੇ ਪੈਣੀ ਏ। ਉਹ ਹੱਥ ਜੋੜ ਕੇ ਬੈਠ ਗਿਆ। ਉਹ ਕਹਿੰਦਾ, ਜੀ ਇਹ ਤਾਂ ਮੇਰੇ ਤੋਂ ਨਹੀਂ ਖਾਧੀ ਜਾਣੀ। ਉਹ ਕਹਿੰਦੇ ਵੀ ਇਹ, ਉਹ ਰਾਜਾ ਕਹਿੰਦਾ ਵੀ ਕੱਲ੍ਹ ਤਾਂ ਤਾਂ ਜੰਗਲ ਭਰਿਆ ਪਿਆ ਸੀ, ਅੱਜ ਇਹ ਕਿੱਥੇ ਗਈ, ਅੱਜ ਇਹ ਸਾਰੀ ਲਿੱਦ ਕਿੱਥੇ ਚਲੀ ਗਈ ਹੈ? ਤਾਂ ਉਸ ਸਮੇਂ ਉਹ ਸੰਤ ਫਕੀਰ, ਉਹ ਨੇਕ ਮਨੁੱਖ ਕਹਿਣ ਲੱਗੇ, ਭਲੇ ਪੁਰਖਾ, ਜਦੋਂ ਆਪਾਂ ਦਾਨ ਕਰਦੇ ਹਾਂ ਵਹੀ ਖਾਤੇ 'ਚ ਪੁੰਨ ਇਕੱਠੇ ਹੁੰਦੇ ਨੇ, ਜਦੋਂ ਆਪਾਂ ਨਿੰਦਿਆ ਚੁਗਲੀ ਕਰਦੇ ਹਾਂ ਨਾ ਤੇ ਅਗਲੇ ਦੇ ਪਾਪ ਕਰਮ ਆਪਾਂ ਖਾ ਰਹੇ ਹੁੰਦੇ ਹਾਂ। ਰਾਤ ਸਾਰੇ ਨਗਰ ਨੇ ਤੇਰੀ ਨਿੰਦਿਆ ਕੀਤੀ ਤੇ ਤੇਰੇ ਹਿੱਸੇ ਦੀ ਜਿੰਨੀ ਲਿੱਦ ਸੀ ਉਹ ਉਹਨਾਂ ਖਾ ਲਈ ਏ, ਪਰ ਤੇਰੇ ਨਗਰ ਦੇ ਵਿੱਚ ਇੱਕ ਤਰਖਾਣ ਏ, ਉਹ ਹੱਥੀਂ ਤਾਂ ਕਿਰਤ ਕਰਦਾ ਤੇ ਰਸਨਾ ਤੋਂ ਪਰਮਾਤਮਾ ਦਾ ਨਾਮ ਲੈਂਦਾ, ਉਹਨੇ ਤੇਰੀ ਨਿੰਦਿਆ ਨਹੀਂ ਕੀਤੀ। ਜਾ ਉਸ ਦੇ ਕੋਲ ਚਲਾ ਜਾ, ਉਹ ਤੇਰੀ ਨਿੰਦਿਆ ਕਰੇਗਾ ਤੇ ਉਸ ਤੋਂ ਬਾਅਦ ਫਿਰ ਤੈਨੂੰ ਆਪੇ ਹੀ ਜਿਹੜਾ ਵੀ ਤੇਰੀ ਇਹ ਵੀ ਜਿਹੜੀ ਹੈ ਬੱਠਲ ਵੀ ਖਤਮ ਹੋ ਜਾਵੇਗਾ।
ਉਹਨੇ ਨਾ ਸਧਾਰਨ ਕੱਪੜੇ ਪਾਏ ਤੇ ਕਹੀ ਦਾ ਇੱਕ ਦਸਤਾ ਲੈ ਕੇ ਤੇ ਉਹ ਤਰਖਾਨ ਦੇ ਕੋਲ ਚਲਾ ਗਿਆ। ਜਾ ਕੇ ਤਰਖਾਨ ਨੂੰ ਕਿਹਾ ਵੀ ਭਰਾਵਾ, ਮੈਂ ਕਹੀ ਦਾ ਦਸਤਾ ਪਾਉਣਾ ਤੇ ਤੂੰ ਪਾ ਦੇਂਗਾ? ਉਹਨੇ ਕਿਹਾ, ਜੀ ਜ਼ਰੂਰ। ਉਹ ਕਹੀ ਦੇ ਦਸਤਾ ਪਾਉਣ ਲੱਗ ਗਿਆ। ਇੱਧਰ ਨਾ ਉਹ ਉਹ ਰਾਜਾ ਉਹਦੇ ਨਾਲ ਗੱਲਾਂ ਕਰਨ ਲੱਗ ਗਿਆ। ਕਹਿਣ ਲੱਗਾ, ਦੇਖੀ ਰਾਜਾ ਕਿੱਡਾ ਧਰਮੀ ਬਣਦਾ ਸੀ, ਉਹ ਤੇ ਬੜਾ ਬਦਕਾਰ ਏ। ਉਹਨੇ ਪਤਾ ਕੀ ਕੀਤਾ, ਉਹ ਤੇ ਜੋਤਿਸ਼ ਦੀ ਧੀ ਨੂੰ ਲੈ ਕੇ ਗਿਆ ਸੀ। ਉਹ ਤਰ੍ਹਾਂ ਤਰ੍ਹਾਂ ਦੀਆਂ ਅੱਧਾ ਘੰਟਾ ਗੱਲਾਂ ਕਰਦਾ ਰਿਹਾ, ਪਰ ਤਰਖਾਨ ਨੇ ਅੱਗੋਂ ਉਫ ਤੱਕ ਨਾ ਖੋਲ੍ਹਿਆ। ਉਹ ਹਮੇਸ਼ਾ ਰਸਨਾ ਤੋਂ ਵਾਹਿਗੁਰੂ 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 ਐਵੇਂ ਕਰੀ ਜਾਵੇ। ਹੁਣ ਨਾ ਅੱਧੇ ਘੰਟੇ ਤੋਂ ਬਾਅਦ ਰਾਜਾ ਕਹਿੰਦਾ ਵੀ ਤੂੰ ਵੀ ਬੋਲ ਕੁਝ ਰਾਜੇ ਬਾਰੇ। ਉਹ ਤਰਖਾਨ ਨੇ ਮੂੰਹ ਉੱਤੇ ਕੀਤਾ ਤੇ ਕਹਿਣ ਲੱਗਾ, ਰਾਜਨ, ਉੱਥੇ ਜਿਹੜਾ ਬੱਠਲ ਲਿੱਦ ਦਾ ਪਿਆ ਨਾ, ਉਹ ਤੂੰ ਹੀ ਖਾਏਂਗਾ, ਮੈਂ ਨਹੀਂ ਖਾਣਾ। ਜਦੋਂ ਇਹ ਗੱਲ ਸੁਣੀ ਤਾਂ ਉਹਦਾ ਨਾ ਜਿਵੇਂ ਹੈਰਾਨ ਪਰੇਸ਼ਾਨ ਹੋ ਗਿਆ ਵੀ ਇਹਨੂੰ ਕਿਵੇਂ ਪਤਾ ਵੀ ਲਿੱਦ ਦਾ ਬੱਠਲ ਖਵਾਉਣ ਲਈ ਮੈਂ ਇਹਦੇ ਕੋਲ ਆਇਆ ਵਾਂ। ਹੁਣ ਨਾ ਉਹ ਉਵੇਂ ਹੀ ਪੈਰੀਂ ਮੁੜ ਕੇ ਤੇ ਉਹ ਜਿਹੜਾ ਸੰਤ ਫਕੀਰ ਸਨ ਉਹਨਾਂ ਦੇ ਕੋਲ ਗਿਆ। ਜਾ ਕੇ ਕਹਿਣ ਲੱਗਾ, ਸੰਤ ਫਕੀਰ ਜੀ, ਉਹ ਤਾਂ ਮੈਨੂੰ ਕਹਿੰਦਾ ਵੀ ਇਹ ਲਿੱਦ ਦਾ ਬੱਠਲ ਤੁਹਾਨੂੰ ਹੀ ਖਾਣਾ ਪਏਗਾ, ਉਹਨੂੰ ਕਿਵੇਂ ਪਤਾ? ਨੇਕ ਮਨੁੱਖ ਸੰਤ ਫਕੀਰ ਕਹਿਣ ਲੱਗੇ, ਉਹ ਰਸਨਾ ਤੋਂ ਪਰਮਾਤਮਾ ਦਾ ਨਾਮ ਜਪਦਾ ਤੇ ਹੱਥੀਂ ਪਰਮਾਤਮਾ ਦੀ ਕਿਰਤ ਕਰਦਾ ਤੇ ਇਸ ਕਰਕੇ ਉਹਦੇ ਉਹਨੂੰ ਨਾ ਸਭ ਸੋਝੀ ਏ, ਉਹਨੂੰ ਸਭ ਪਤਾ। ਉਹ ਕਹਿਣ ਲੱਗੇ ਵੀ ਅੱਛਾ, ਵੀ ਜਿਹੜਾ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਤੇ ਹੱਥੀਂ ਕਿਰਤ ਕਰਦਾ, ਉਹਦੇ ਹਮੇਸ਼ਾ ਮਿਹਰ ਰਹਿੰਦੀ। ਉਹਨਾਂ ਕਿਹਾ, ਹਾਂ, ਜੋ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰਦਾ, ਹੱਥੀਂ ਕਿਰਤ ਕਰਦਾ ਨਾ, ਉਹਦੇ ਘਰ ਅੰਨ ਧਨ ਦੀ ਕਦੇ ਘਾਟ ਨਹੀਂ ਆਉਂਦੀ, ਉਹਦੀ ਔਲਾਦ ਵੀ ਨੇਕ ਹੁੰਦੀ ਏ, ਉਹ ਦੁੱਖ ਰੋਗਾਂ ਤੋਂ ਬਚ ਜਾਂਦਾ। ਕਹਿਣ ਲੱਗੇ, ਜੀ ਸੰਤ ਜੀ, ਹੁਣ ਤੋਂ ਮੈਂ ਵੀ ਐਵੇਂ ਕਰਾਂਗਾ, ਪਰ ਆਹ ਬੱਠਲ ਲਿੱਦ ਦਾ ਕੀ ਕਰਾਂ? ਸੰਤ ਫਕੀਰ ਕਹਿਣ ਲੱਗੇ, ਹਰ ਚੀਜ਼ ਦਾ ਜੁਗਤ ਨਾਲ ਹੱਲ ਹੈ, ਤੂੰ ਇਹਨੂੰ ਅੱਗ ਬਾਲ, ਇਹਦੀ ਸਵਾਹ ਬਣਾ, ਪਾਣੀ 'ਚ ਘੋਲ ਤੇ ਇਹਨੂੰ ਪੀ ਜਾ। ਉਹਨੇ ਉਵੇਂ ਕੀਤਾ। ਉਹ ਸੰਤ ਫਕੀਰ ਕਹਿਣ ਲੱਗੇ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀ, ਇਹਨਾਂ ਚੀਜ਼ਾਂ ਦਾ ਕਦੇ ਵੀ ਦਾਨ ਨਾ ਕਰੋ। ਇਹ ਜੋ ਆਪਾਂ ਆਪਾਂ ਕਈ ਵਾਰ ਜਾਣੇ ਅਣਜਾਣੇ ਕੁਝ ਚੀਜ਼ਾਂ ਦਾ ਦਾਨ ਕਰ ਬੈਠਦੇ ਹਾਂ ਜੋ ਆਪਣੇ ਸਿਰ ਹੀ ਭਾਰੀ ਹੋ ਜਾਂਦੀਆਂ ਨੇ, ਜਿਵੇਂ ਕਿ ਪੁਰਾਣੇ ਲੱਥੇ ਤੇ ਐਵੇਂ ਆ ਕਈ ਵਾਰ ਆਪਣੇ ਸਰੀਰ ਨੂੰ ਕੋਈ ਨਾ ਕੋਈ ਰੋਗ ਹੁੰਦਾ, ਉਹ ਆਪਾਂ ਜਾਣੂ ਨਹੀਂ ਹੁੰਦੇ, ਜਿਵੇਂ ਕਿ ਚਰਮ ਰੋਗ ਅੱਜ ਕੱਲ੍ਹ ਬੜੇ ਜ਼ਿਆਦਾ ਫੈਲੇ ਨੇ। ਆਪਾਂ ਆਪਣੇ ਕੱਪੜੇ ਅਗਲੇ ਨੂੰ ਦੇ ਦਿੰਦੇ ਹਾਂ, ਇਸ ਕਰਕੇ ਜੇ ਦ ਦੇਣੇ ਵੀ ਹੋਣ, ਹਮੇਸ਼ਾ ਗਰਮ ਪਾਣੀ ਨਾਲ ਧੋ, ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਦਿਓ। ਨਹੀਂ ਤਾਂ ਦਾਨ ਕਰਨਾ ਤਾਂ ਕੋਈ ਕਿਸੇ ਦਾ ਆਪਾਂ ਸਰੀਰ ਢੱਕਣਾ ਤਾਂ ਨਵਾਂ ਵਸਤਰ ਹੀ ਲੈ ਕੇ ਦਿਓ। ਜੋ ਚੀਜ਼ ਕਈ ਵਾਰੀ ਆਪਾਂ ਸਬਜ਼ੀ ਜਾਂ ਕੁਝ ਨਹੀਂ ਖਾਣਾ ਹੁੰਦਾ ਤੇ ਆਪਾਂ ਅਗਲੇ ਨੂੰ ਦੇ ਦਿੰਦੇ ਹਾਂ, ਕੰਮ ਵਾਲਿਆਂ ਨੂੰ ਜਾਂ ਕਿਸੇ ਨੂੰ ਦੇ ਦਿੱਤਾ। ਜੋ ਚੀਜ਼ ਆਪ ਨਹੀਂ ਖਾਣੀ ਉਹ ਅਗਲੇ ਨੂੰ ਕਿਉਂ ਦੇਣੀ? ਅਗਲੇ ਨੂੰ ਹੋਰ ਨਹੀਂ, ਰੱਬ ਬਰਾਬਰ ਨਹੀਂ, ਆਪਣੇ ਬਰਾਬਰ ਤਾਂ ਸਮਝੀਏ। ਜੋ ਚੀਜ਼ ਆਪਣੀ ਵਰਤੋਂ ਦੀ ਨਹੀਂ ਨਾ, ਉਹ ਚੀਜ਼ ਨੂੰ ਕਦੀ ਦਾਨ ਨਾ ਕਰੋ।
ਹਮੇਸ਼ਾ ਉਹ ਚੀਜ਼ ਦਾ ਦਾਨ ਕਰੋ ਜੋ ਆਪਣੇ ਲਈ ਵੀ ਵਰਤੋਂ 'ਚ ਹੋਵੇ। ਅੰਨ ਦਾ ਦਾਨ ਕਰੋ, ਉਹ ਚੰਗਾ ਹੋਵੇ। ਵਸਤਰ ਦਾ ਦਾਨ ਕਰੋ, ਉਹ ਵੀ ਚੰਗਾ ਹੋਵੇ। ਨਾ ਕਦੀ ਟੁੱਟੇ ਭਾਂਡਿਆਂ ਦੀ, ਨਾ ਕਦੀ ਟੁੱਟੀ ਚੀਜ਼ ਦਾ ਦਾਨ ਕਦੀ ਨਾ ਕਰੋ, ਕਿਉਂਕਿ ਜੋ ਵੀ ਆਪਾਂ ਦਾਨ ਕਰਦੇ ਹਾਂ ਨਾ, ਉਹ ਮੁੜ ਕੇ ਕਈ ਗੁਣਾ ਹੋ ਕੇ ਆਪਣੇ ਕੋਲ ਆਉਂਦਾ। ਜੇ ਟੁੱਟਿਆਂ ਦੇ ਹੀ ਕਰਾਂਗੇ ਤਾਂ ਟੁੱਟ ਕੇ ਹੀ ਚੀਜ਼ਾਂ ਪਰੇਸ਼ਾਨੀਆਂ ਦੇ ਰੂਪ 'ਚ ਹੀ ਆਉਣੀਆਂ ਨੇ। ਇਸ ਲਈ ਇਹ ਮਾੜੀਆਂ ਚੀਜ਼ਾਂ ਦਾ ਦਾਨ ਕਦੇ ਨਾ ਕਰੋ, ਹਮੇਸ਼ਾ ਚੰਗੀਆਂ ਚੀਜ਼ਾਂ ਦਾ ਦਾਨ ਕਰੋ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।